ਤਸਵੀਰਾਂ ਇੱਕ ਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੂਹਾਨੀਅਤ ਦੇ ਕੇਂਦਰ ਦੀਆਂ ਸਾਂਝੀਆਂ ਕਰਾਂਗੇ, ਜਿੱਥੇ ਅੰਮ੍ਰਿਤ ਵੇਲੇ ਤੋਂ ਇਹ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਹੈਗੀਆਂ ਨੇ। ਗਰਮੀ ਦਾ ਪ੍ਰਕੋਪ ਚਾਹੇ ਵਾਧਾ ਹੋਇਆ ਨਜ਼ਰ ਆ ਰਿਹਾ, ਪਰ ਗੁਰੂ ਅੱਗੇ ਜਿਹੜਾ ਗਰਮੀ ਦਾ ਪ੍ਰਕੋਪ ਆ ਉਹ ਸੰਗਤਾਂ ਲਈ ਕੁਝ ਵੀ ਨਹੀਂ ਆ। ਸੋ ਤਸਵੀਰਾਂ ਇਹ ਗੁਰਦੁਆਰਾ ਸਾਹਿਬ ਦੀਆਂ ਨੇ, ਸੰਗਤਾਂ ਅੰਮ੍ਰਿਤ ਵੇਲੇ ਤੋਂ ਦਰਸ਼ਨ ਦੀਦਾਰੇ ਕਰ ਰਹੀਆਂ ਨੇ। ਸੋ ਦੇਖੋ, ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਹੈਗੀਆਂ ਨੇ। ਚਾਹੇ ਗਰਮੀ ਦਾ ਪ੍ਰਕੋਪ ਜਿਹੜਾ ਉਹ ਜ਼ਰੂਰ ਵਾਧਾ ਹੋਇਆ ਨਜ਼ਰ ਆ ਰਿਹਾ, ਪਰ ਉਸ ਨੂੰ ਲੈ ਕੇ ਸੰਗਤਾਂ ਦੀ ਜਿਹੜੀ ਆਮਦ ਆ ਉਹ ਵੀ ਜ਼ਰੂਰ ਵਾਧੀ ਹੋਈ ਨਜ਼ਰ ਆ ਰਹੀ ਹੈਗੀ ਹੈ। ਇਤਨੀ ਗਰਮੀ ਹੈ, लगती नहीं यहाँ पे दर्शन दीदारे करने पहुंचे हो?
दर्शन क्या है, बाबा का बुलावा आ जाए गुरु जी का, वाहे गुरु की बस। और दर्शन करके अच्छा लगा, विश्राम भी किया अंदर, अच्छा लगा दर्शन करके। आपको गर्मी नहीं लगेगी, ऐसे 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 सुविधाएं दी गई है, आपको खाना भी मिलता है अच्छा।
कोटा राजस्थान से आए हैं सर।
कैसा लगा यहाँ पे? गर्मी भी है काफ़ी।
गर्मी तो है पर सुविधाएं बहुत अच्छी है और बहुत शानदार लगा है और वाकई में जैसा कि मतलब मन को एक शांति सी मिली है गुरु गुरु के यहाँ पर आने के बाद में। तो फिर फव्वारे टाइप के कुछ ठंडाई के लिए इन्होंने कूलर वगैरह लगाए हुए हैं, वो भी बहुत शानदार फैसिलिटी है।
करके कैसा लगा, सबसे बड़ी बात?
दर्शन करके मन को बहुत सुकून मिला है।
मुझे बहुत सुकून मिला, बहुत ज़्यादा सुकून मिला, बता नहीं सकती, मतलब बहुत ज़्यादा सुकून मिला।
जाने का मन कर रहा है यहाँ से वापस?
जाना पड़ेगा पर मन तो नहीं करता ना।
ਦਰਸ਼ਨ ਦੀਦਾਰੇ ਕਰਨ ਆਏ ਹਾਂ।
ਵਧੀਆ ਲੱਗਾ?
ਹਾਂ, ਬਹੁਤ ਵਧੀਆ।
ਅੰਦਰ ਕੋਈ ਗਰਮੀ ਤਾਂ ਨਹੀਂ ਲੱਗਦੀ ਕਿਸੇ ਤਰ੍ਹਾਂ ਦੀ?
ਪਤਾ ਹੀ ਨਹੀਂ ਲੱਗਦਾ।
ਇਹ ਰੂਹਾਨੀਅਤ ਦਾ ਕੇਂਦਰ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਕਿੱਦਾਂ ਦਾ ਮਹਿਸੂਸ ਕਰਦੇ ਹੋ ਇਸ ਜਗ੍ਹਾ ਤੇ ਆ ਕੇ?
ਬਹੁਤ ਵਧੀਆ, ਬਹੁਤ ਖੁਸ਼ੀ ਆਉਂਦੀ ਹੈ।
ਵਧੀਆ ਲੱਗਦਾ। Punjab ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਹੋਇਆ ਹੀਟ ਵੇਵ ਨੂੰ ਲੈ ਕੇ, ਲੂ ਨੂੰ ਲੈ ਕੇ, ਫਿਰ ਵੀ ਦਰਸ਼ਨ ਦੀਦਾਰੇ ਕਰਨ ਪਹੁੰਚੇ?
ਪਹੁੰਚਿਆ ਜੀ, ਮਨ ਦੇ ਵਿੱਚ ਖੁਸ਼ੀ ਸੀਗੀ ਵੀ ਰਾਮਦਾਸ ਚੌਥੇ ਪਾਤਸ਼ਾਹ ਹੋਏ ਨੇ, ਉਹਨਾਂ ਦੀ ਨਗਰੀ ਦੇ ਵਿੱਚ ਦਰਸ਼ਨ ਕਰਨ ਆਈਏ। ਮੈਂ ਤਾਂ ਪਹਿਲੀ ਵਾਰ ਆਇਆ ਹੈਗਾ, ਬਹੁਤ ਚੰਗਾ ਲੱਗਿਆ ਹੈਗਾ।
ਗੁਰੂ ਘਰ ਦਾ ਦਰਸ਼ਨ ਤਾਂ ਦੇਖੋ ਹਮੇਸ਼ਾ ਨੂੰ ਸਾਰਿਆਂ ਨੂੰ ਹੀ ਹੋਣਾ ਚਾਹੀਦਾ ਦਰਸ਼ਨ, ਹੈ ਨਾ? ਜਿਵੇਂ ਸੰਗਤ ਆ ਰਹੀ ਹੈ ਇੰਨੀ ਗਰਮੀ 'ਚ ਵੀ ਉਹਨਾਂ ਨੂੰ ਫੀਲ ਹੀ ਨਹੀਂ ਹੋ ਰਿਹਾ ਕਿ ਗਰਮੀ, ਇਹ ਸਭ ਗੁਰੂ ਸਾਹਿਬਾਨ ਦੀ ਕਿਰਪਾ ਹੈ।
Punjab ਦੇ ਵਿੱਚ ਜਿੱਥੇ ਹੀਟ ਵੇਵ ਦਾ ਅਲਰਟ ਜਾਰੀ ਹੈਗਾ ਆ, ਪੰਤਾਲੀ ਤੋਂ ਛਿਆਲੀ ਡਿਗਰੀ ਤਾਪਮਾਨ ਚੱਲ ਰਿਹਾ ਹੈਗਾ, ਉੱਥੇ ਹੀ ਕਹਿ ਲਈਏ ਗੁਰੂ ਘਰ ਦੇ ਵਿੱਚ ਸੰਗਤਾਂ ਦੀ ਜੋ ਆਮਦ ਆ ਉਸੇ ਹੀ ਤਰ੍ਹਾਂ ਬਰਕਰਾਰ ਨਜ਼ਰ ਆ ਰਹੀ ਹੈ। ਤਸਵੀਰਾਂ ਇੱਕ ਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੂਹਾਨੀਅਤ ਦੇ ਕੇਂਦਰ ਦੀਆਂ ਸਾਂਝੀਆਂ ਕਰਾਂਗੇ, ਜਿੱਥੇ ਅੰਮ੍ਰਿਤ ਵੇਲੇ ਤੋਂ ਇਹ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਹੈਗੀਆਂ ਨੇ। ਗਰਮੀ ਦਾ ਪ੍ਰਕੋਪ ਚਾਹੇ ਵਾਧਾ ਹੋਇਆ ਨਜ਼ਰ ਆ ਰਿਹਾ, ਪਰ ਗੁਰੂ ਅੱਗੇ ਜਿਹੜਾ ਗਰਮੀ ਦਾ ਪ੍ਰਕੋਪ ਆ ਉਹ ਸੰਗਤਾਂ ਲਈ ਕੁਝ ਵੀ ਨਹੀਂ ਆ। ਸੋ ਤਸਵੀਰਾਂ ਇਹ ਗੁਰਦੁਆਰਾ ਸਾਹਿਬ ਦੀਆਂ ਨੇ, ਸੰਗਤਾਂ ਅੰਮ੍ਰਿਤ ਵੇਲੇ ਤੋਂ ਦਰਸ਼ਨ ਦੀਦਾਰੇ ਕਰ ਰਹੀਆਂ ਨੇ। ਗੱਲਬਾਤ ਆਪਾਂ ਜ਼ਰੂਰ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮਹਿੰਦਰ ਸਿੰਘ ਹੈ।
ਕਿਹੜੀ ਜਗ੍ਹਾ ਤੋਂ ਆਏ ਹੋ?
ਫਤਿਹਗੜ੍ਹ ਸਾਹਿਬ ਤੋਂ।
ਬਾਬਾ ਜੀ, ਐਡੀ ਗਰਮੀ ਹੈ, ਲੱਗਦੀ ਨਹੀਂ ਹੈ ਦਰਸ਼ਨ ਦੀਦਾਰੇ ਕਰਕੇ ਆਏ ਹੋ?
ਹਾਂਜੀ।
ਮੈਂ ਕਿਹਾ ਇੰਨੀ ਗਰਮੀ ਲੱਗਦੀ ਨਹੀਂ ਹੈ, ਦਰਸ਼ਨ ਦੀਦਾਰੇ ਕਰਨ ਪਹੁੰਚੇ ਹੋ ਅੱਜ?
ਬਹੁਤ, ਹਾਂਜੀ, ਜ਼ਰੂਰੀ ਕਰਨ ਦਰਸ਼ਨ ਜੀ ਕਰਦੇ ਸੀ ਕਰਨ, ਗੋਡੇ ਵੀ ਪੀੜ ਕਰਦੇ ਆ।
ਅੱਛਾ, ਦਰਸ਼ਨ ਦੀਦਾਰੇ ਕਰਕੇ ਨਿਹਾਲ ਹੋ ਗਏ ਫਿਰ?
ਹਾਂ, ਬਹੁਤ ਵਧੀਆ। ਹੂੰ।
ਕਿੱਦਾਂ ਦਾ ਲੱਗਾ ਅੰਦਰ ਦਰਸ਼ਨ ਕਰਕੇ?
ਬਹੁਤ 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 ਵਧੀਆ ਜੀ।
ਹੂੰ।
ਹਾਂਜੀ।
ਪ੍ਰਬੰਧਕ ਕਮੇਟੀ ਵੱਲੋਂ ਕੀ ਕੀ ਉਪਰਾਲੇ ਕੀਤੇ ਗਏ ਨੇ ਖਾਸ?
ਉਹ ਦੂਜਾ ਜੋੜਾ ਘਰ ਕਿਹੜਾ ਜੀ?
ਜੋੜਾ ਘਰ ਸਾਹਮਣੇ ਆ ਜੀ ਬਿਲਕੁਲ।
ਅੱਛਾ, ਮੈਂ ਭੁੱਲ ਗਿਆ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵਧੀਆ ਦਰਸ਼ਨ ਹੋ ਗਏ ਅੰਦਰ।
ਬਹੁਤ ਬਹੁਤ ਵਧੀਆ ਜਿਵੇਂ।
ਧੰਨਵਾਦ ਜੀ, ਧੰਨਵਾਦ। ਸੋ ਦੇਖੋ, ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਹੈਗੀਆਂ ਨੇ, ਚਾਹੇ ਗਰਮੀ ਦਾ ਪ੍ਰਕੋਪ ਜਿਹੜਾ ਉਹ ਜ਼ਰੂਰ ਵਾਧਾ ਹੋਇਆ ਨਜ਼ਰ ਆ ਰਿਹਾ, ਪਰ ਉਸ ਨੂੰ ਲੈ ਕੇ ਸੰਗਤਾਂ ਦੀ ਜਿਹੜੀ ਆਮਦ ਆ ਉਹ ਵੀ ਜ਼ਰੂਰ ਵਾਧੀ ਹੋਈ ਨਜ਼ਰ ਆ ਰਹੀ ਹੈਗੀ ਆ। ਸੋ ਗੱਲਬਾਤ ਜਿਹੜੀ ਆਪਾਂ ਜ਼ਰੂਰ ਜਾਰੀ ਰੱਖਾਂਗੇ ਕਿ ਸੰਗਤਾਂ ਨਾਲ ਇੰਨੀ ਗਰਮੀ ਦੇ ਵਿੱਚ ਦਰਸ਼ਨ ਦੀਦਾਰੇ ਕਰਨ ਪਹੁੰਚੇ। ਕਾਕਾ ਜੀ, क्या नाम है?
हाँ, विकास गुप्ता, महाराष्ट्र से, मुंबई।
क्या नाम है? कहाँ से आए हो? इतनी गर्मी है, लगती नहीं यहाँ पे दर्शन दीदारे करने पहुंचे हो?
दर्शन क्या है, बाबा का बुलावा आ जाए गुरु जी का, वाहेगुरु की बस बुलावा आ गया।
कैसा लगा अंदर दर्शन करके?
और दर्शन करके अच्छा लगा, विश्राम भी किया अंदर, अच्छा लगा दर्शन करके।
हम्म हम्म
देखो अब गुरु कब बुलाते हैं नेक्स्ट टाइम, जब भी बुलाए जल्दी बुलाए।
बिल्कुल।
हमारा फर्स्ट टाइम है, अच्छा लगा फर्स्ट टाइम इधर आके।
अच्छा, पहले भी आए हो कभी? अच्छा, फर्स्ट टाइम। हम्म अच्छा लगा।
हाँ हाँ।
क्या क्या अंदर देखने को मिला, कैसे कैसे महसूस हुआ अंदर आप?
इधर हर चीज़ की सुविधा आपको, खाने से पीने से, आपको बाल से लेके पैर के नाखून तक की सबकी सुविधा आपको इधर मिलेगी। लाइन टू लाइन सेपरेट, आपको गर्मी नहीं लगेगी, ऐसे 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 सुविधाएं दी गई है आपको। खाना भी मिलता है, चा, आपको चारों टाइम खाना मिलेगा खाने के लिए। एनी टाइम आपको, आप किधर भी आप बैठ सकते हो, बैठने की भी सुविधा है।
हम्म
बैठने, पानी पानी से लेके शरबत तक की सबकी सुविधा है इधर पे। आप आओ इधर, आपको बहुत अच्छा लगेगा इधर पे। हाँ, मैं तो जाने का मन ही नहीं कर रहा, प्लानिंग ही क्या करना है।
दोबारा फिर कब प्लानिंग कर रहे हो आने की? अरे क्या बात है, क्या बात है, चलो।
मैं तो सोचू दोबारा प्लानिंग हो तो एक आध दो महीने में फिर आए।
अरे क्या बात है, चलो दोबारा फिर आओ। भाई कहाँ से आए हो?
कोटा राजस्थान से आए हैं सर।
कैसा लगा यहाँ पे? गर्मी भी है काफ़ी।
बहुत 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 गर्मी तो है पर सुविधाएं बहुत अच्छी है और बहुत शानदार लगा है और वाकई में जैसा कि मतलब मन को एक शांति सी मिली है गुरु आ, गुरु के यहाँ पर आने के बाद में तो फिर कुछ।
हाँ बिल्कुल। क्या क्या फैसिलिटी लगी गर्मी को लेके अंदर, कूलर एसी वगैरह सब लगे?
सर बहुत बहुत पूरा ध्यान रखा जा रहा है हर एक सुविधा का पूरी तरह से। जैसे अगर कहीं मतलब फर्श भी गर्म है तो उसके लिए भी इन्होंने चटाई वटाई बिछा करके और उसको गीला करके बढ़िया बहुत अच्छे से हैं। और इसके साथ ही साथ जो है इन्होंने जो एक फव्वारे टाइप के कुछ ठंडाई के लिए इन्होंने कूलर वगैरह लगाए हुए हैं, वो भी बहुत शानदार फैसिलिटी है। फैसिलिटी में कोई कमी नहीं है यहाँ पर।
दर्शन करके कैसा लगा, सबसे बड़ी बात?
दर्शन करके मन को बहुत सुकून मिला है, इतना सुकून मिला है कि मतलब हम वैसे घूमने के लिए आए हुए थे पर जितनी जित जो घूमने के बाद जो चीज़ और यहाँ जो सुकून मिला है वो सब अलग है।
Amritsar पहुंचे हो, अ, पहले भी यहाँ पे आए हो दर्शन करने के लिए या फर्स्ट टाइम?
नहीं सर, मेरा पहला टाइम है amritsar में।
पहले टाइम। कैसा फर्स्ट टाइम कैसा एक्सपीरियंस रहा?
हाँ सर, और सर बहुत अच्छा, बहुत अच्छा रहा है सर।
आप कहाँ से आए हो?
राजस्थान साथ ही है।
राजस्थान ही हो।
हाँ, मैं बहुत बहुत अच्छा।
कैसा लगा यहाँ पे, क्या महसूस किया?
और ऊपर वाले के पास आके तो सब अच्छा लगता ही है। और मैं पाँच छः बार पहले आ चुका हूँ और मेरी हमेशा इच्छा होती है कि जब भी मतलब इनका बुलावा आए, हम यहाँ ज़रूर आएँ। और हम दोनों पति पत्नी बहुत सी बार आ चुके हैं।
अच्छा मैम, आपको कैसा लगा यहाँ पे अंदर दर्शन करके? अ, गर्मी को लेके जो सहूलतें अंदर दी गई हैं, कैसा लगा?
मुझे बहुत सुकून मिला, बहुत ज़्यादा सुकून मिला, बता नहीं सकती, मतलब बहुत ज़्यादा सुकून मिला।
जाने का मन कर रहा है यहाँ से वापस?
जाना पड़ेगा पर मन तो नहीं करता ना।
अंदर अ, दर्शन किए, gurbani भी चल रही है, दर्शन दीदारे करके आए हो अंदर, सो कैसा महसूस हुआ, मन में कैसा लगा?
बहुत शांति सा फील हो रहा है, मतलब बहुत ज़्यादा सुकून मिल रहा है यहाँ को देखते हुए, मतलब बहुत।
मतलब ये पता नहीं होता कि गर्मी पड़ रही है या कुछ हो रहा है, सब कुछ भूल जाते हैं बस।
जी धन्यवाद जी, धन्यवाद। आप कहाँ से आए हो?
ठीक है।
इनके साथ ही हुए।
साथ ही हो। कैसा लगा आपको दर्शन करके?
हाँ, बहुत अच्छा।
ਬਹੁਤ ਅੱਛਾ ਲੱਗਾ।
हम्म।
ਸੋ ਬਿਲਕੁਲ ਕਹਿ ਲਈਏ ਕਿ ਇਸ ਗਰਮੀ ਦੇ ਪ੍ਰਕੋਪ ਅੱਗੇ ਸੰਗਤਾਂ ਦੀ ਜੋ ਆਮਦ ਆ, ਉਹ ਉਸੇ ਤਰ੍ਹਾਂ ਬਰਕਰਾਰ ਹੈਗੀ ਆ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਗੁਰੂ ਘਰ ਨਤਮਸਤਕ ਹੋਣ ਪਹੁੰਚੀਆਂ ਹੈਗੀਆਂ ਨੇ। ਦਰਸ਼ਨ ਦੀਦਾਰੇ ਜਿਹੜੇ ਆ, ਉਹ ਸੰਗਤਾਂ ਵੱਲੋਂ ਕੀਤੇ ਜਾ ਰਹੇ ਹੈਗੇ ਨੇ। ਸੋ ਤਸਵੀਰਾਂ ਤੁਹਾਨੂੰ ਰੁੱਖ ਕਰ ਰਹੇ ਹੈਗੇ ਆ ਸੱਚ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਤੋਂ। ਗੱਲਬਾਤ ਆਪਾਂ ਜ਼ਰੂਰ ਜਾਰੀ ਰੱਖਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰੇਸ਼ਮ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਕਰਨਪੁਰ। ਤੁਸੀਂ
ਗਰਮੀ ਨਹੀਂ ਹੈਗੀ? ਅ, ਦਰਸ਼ਨ ਦੀਦਾਰੇ ਕਰਨ ਆਏ ਹੋ?
ਦਰਸ਼ਨ ਦੀਦਾਰੇ ਕਰਨ ਆਏ ਹਾਂ।
ਵਧੀਆ ਲੱਗਾ?
ਹਾਂ, ਬਹੁਤ ਵਧੀਆ ਲੱਗਾ।
ਅੰਦਰ ਕੋਈ ਗਰਮੀ ਤਾਂ ਨਹੀਂ ਲੱਗਦੀ ਕਿਸੇ ਤਰ੍ਹਾਂ ਦੀ?
ਨਹੀਂ, ਕੋਈ ਪਤਾ ਹੀ ਨਹੀਂ ਲੱਗਦਾ।
ਇਹ ਰੂਹਾਨੀਅਤ ਦਾ ਕੇਂਦਰ ਆ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ। ਕਿੱਦਾਂ ਦਾ ਮਹਿਸੂਸ ਕਰਦੇ ਹੋ ਇਸ ਜਗ੍ਹਾ ਤੇ ਆ ਕੇ?
ਬਹੁਤ ਵਧੀਆ, ਬਹੁਤ ਖੁਸ਼ੀ ਆਉਂਦੀ ਹੈ।
ਵਧੀਆ ਲੱਗਦਾ ਸਭ ਕੁਝ? ਹਾਂ, ਕੀ ਬਾਤ। ਬਾਪੂ ਜੀ, ਕੀ ਨਾਮ ਤੁਹਾਡਾ?
ਸਰਦੂਲ ਸਿੰਘ ਜੀ, ਰਾਜਸਥਾਨ, ਗੰਗਾ ਨਗਰ ਜ਼ਿਲ੍ਹਾ।
ਕਿਹੜੀ ਜਗ੍ਹਾ ਤੋਂ ਆਏ ਹੋ? Punjab ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਹੋਇਆ ਹੀਟ ਵੇਵ ਨੂੰ ਲੈ ਕੇ, ਲੂ ਨੂੰ ਲੈ ਕੇ, ਫਿਰ ਵੀ ਦਰਸ਼ਨ ਦੀਦਾਰੇ ਕਰਨ ਪਹੁੰਚੇ ਹੋ?
ਪਹੁੰਚਿਆ ਜੀ, ਮਨ ਦੇ ਵਿੱਚ ਖੁਸ਼ੀ ਸੀਗੀ ਵੀ ਰਾਮਦਾਸ ਚੌਥੇ ਪਾਤਸ਼ਾਹ ਹੋਏ ਨੇ, ਉਹਨਾਂ ਦੀ ਨਗਰੀ ਦੇ ਵਿੱਚ ਦਰਸ਼ਨ ਕਰਨ ਆਈਏ। ਮੈਂ ਤਾਂ ਪਹਿਲੀ ਵਾਰ ਆਇਆ ਹੈਗਾ, ਬਹੁਤ ਚੰਗਾ ਲੱਗਿਆ ਹੈਗਾ।
ਅੱਛਾ, ਪਹਿਲੀ ਵਾਰ ਆਏ ਹੋ।
ਹਾਂਜੀ, ਮਨ ਦੇ ਵਿੱਚ ਬਹੁਤ ਸੀਗਾ ਵੀ ਜਾ ਕੇ ਆਈਏ, ਵੀ ਆਪਣੇ ਚੌਥੇ ਪਾਤਸ਼ਾਹ ਰਾਮਦਾਸ ਜੀ, ਇਹਨਾਂ ਨੇ ਨਗਰੀ ਵਸਾਈ ਹੈ ਇਹ ਹੈਂ ਅਤੇ ਇਉਂ ਕਰਕੇ
ਬਿਲਕੁਲ ਬਿਲਕੁਲ ਬਿਲਕੁਲ। ਮਨ ਨੂੰ ਕਿੱਦਾਂ ਲੱਗਾ ਅੰਦਰ? Gurbani ਵੀ ਲਗਾਤਾਰ ਚੱਲਦੀ ਰਹਿੰਦੀ ਹੈ।
ਬਹੁਤ ਵਧੀਆ ਜੀ, ਬਾਣੀ ਤੋਂ ਉੱਤੇ ਹੋਰ ਕੀ ਚੀਜ਼ ਹੈ।
ਬਿਲਕੁਲ ਜੀ, ਬਿਲਕੁਲ ਜੀ, ਧੰਨਵਾਦ ਜੀ।
ਹਾਂਜੀ, ਬਾਕੀ ਸਾਫ ਸਫਾਈ ਬਹੁਤ ਹੈ ਜੀ, ਕੋਈ ਇੱਥੇ ਲੰਗਰ ਦੀ ਕਮੀ ਨਹੀਂ, ਕੋਈ ਪਾਣੀ ਦੀ ਕਮੀ ਨਹੀਂ।
ਬਿਲਕੁਲ ਬਿਲਕੁਲ।
ਹਾਂਜੀ,
ਸੋ ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਤੇ ਅੱਜ ਵੀ ਬਰਕਰਾਰ ਹੈ।
ਅਜੇ ਚੱਲੀ ਜਾਂਦਾ ਜੀ, ਵੀਹ ਰੁਪਈਆਂ ਦਾ ਲੰਗਰ ਉਦੋਂ ਦਾ ਚਲਾਇਆ, ਉਹਦਾ ਵਿਆਜ ਹੀ ਚੱਲੀ ਜਾਂਦਾ ਹੈਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਧੰਨਵਾਦ ਜੀ, ਧੰਨਵਾਦ।
ਹਾਂਜੀ।
ਸੋ ਕਹਿ ਲਈਏ ਕਿ ਸੰਗਤਾਂ ਦੇ ਵਿੱਚ ਖਾਸਾ ਉਤਸ਼ਾਹ ਹੈਗਾ ਆ। ਗਰਮੀ ਦਾ ਪ੍ਰਕੋਪ ਚਾਹੇ ਕਿਤੇ ਨਾ ਕਿਤੇ ਜ਼ਰੂਰ ਵੱਧ ਆ, ਪਰ ਜਦੋਂ ਸੰਗਤਾਂ ਇਸ ਦਰ ਤੇ ਆਉਂਦੀਆਂ ਨੇ ਤਾਂ ਸ਼ਾਇਦ ਉਸ ਅ, Gurbani ਦੇ ਵਿੱਚ ਲੀਨ ਹੋ ਜਾਂਦੀਆਂ ਨੇ। ਕਿਤੇ ਨਾ ਕਿਤੇ ਇਸ ਗਰਮੀ ਦੇ ਪ੍ਰਕੋਪ ਅੱਗੇ ਲੋਕਾਂ ਦਾ ਜਿਹੜੀ ਆਸਥਾ ਆ, ਲੋਕਾਂ ਦੀ ਜਿਹੜੇ ਅ, ਪਿਆਰ ਕਹਿ ਲਈਏ ਇਸ ਅਸਥਾਨ ਤੇ ਜੁੜਿਆ ਹੋਇਆ, ਜ਼ਰੂਰ ਉਸ ਦੇ ਅੱਗੇ ਗਰਮੀ ਦਾ ਪ੍ਰਕੋਪ ਫਿੱਕਾ ਪੈ ਰਿਹਾ।
ਇਸ ਜਗ੍ਹਾ ਦੀਆਂ ਤਸਵੀਰਾਂ ਤੁਹਾਨੂੰ ਰੁਕ ਕਰਦੇ ਹਾਂ ਮੁੜ ਤੋਂ। ਤਸਵੀਰਾਂ ਦੇਖੋ ਕਿ ਨਾਲ ਦੇ ਨਾਲ ਪ੍ਰਬੰਧ ਕੀ ਕੀ ਕੀਤੇ ਜਾ ਰਹੇ ਨੇ। ਜੇਕਰ ਸੰਗਤਾਂ ਅੰਦਰ ਜਾ ਰਹੀਆਂ ਨੇ ਤਾਂ ਉਹਨਾਂ ਲਈ ਜਿਹੜਾ ਫਰਸ਼ ਆ ਉਸ ਤੇ ਪਾਣੀ ਪਾ ਕੇ ਠੰਡਾ ਕੀਤਾ ਜਾਂਦਾ ਆ। ਤਸਵੀਰਾਂ ਇੱਕ ਵਾਰ ਕੈਮਰਾ ਪਰਸਨ ਨੂੰ ਕਹਾਂਗਾ ਜ਼ਰੂਰ ਦਿਖਾਈਆਂ ਜਾਣ ਕਿ ਜਿਹੜਾ ਸਾਰਾ ਫਰਸ਼ ਆ ਉਸ ਨੂੰ ਧੋਤਾ ਜਾਂਦਾ ਆ। ਜਦੋਂ ਜਦੋਂ ਫਰਸ਼ ਗਰਮ ਹੁੰਦਾ ਤਾਂ ਨਾਲ ਦੇ ਨਾਲ ਪਾਣੀ ਦੇ ਨਾਲ ਸਾਰੇ ਫਰਸ਼ ਨੂੰ ਗਿੱਲਾ ਕਰ ਦਿੱਤਾ ਜਾਂਦਾ ਤਾਂ ਜੋ ਸੰਗਤਾਂ ਨੂੰ ਫਰਸ਼ ਜਿਹੜਾ ਉਹ ਗਰਮ ਮਹਿਸੂਸ ਨਾ ਹੋਵੇ। ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਲੱਗ-ਅਲੱਗ ਉਪਰਾਲੇ ਕੀਤੇ ਗਏ ਨੇ। ਵਾਸ਼ਰਾਂ ਵਾਲੇ ਜਿਹੜੇ ਪੱਖੇ ਹੁੰਦੇ, ਕੂਲਰ ਹੁੰਦੇ, ਉਹ ਤੱਕ ਲਗਾਏ ਗਏ ਹੋਏ ਨੇ, ਸੰਗਤਾਂ ਨੂੰ ਕਿਸੇ ਤਰ੍ਹਾਂ ਦੀਆਂ ਦਿੱਕਤ ਨਾ ਆਵੇ। ਪਰਿਕਰਮਾ ਦੇ ਚਾਰੇ ਪਾਸੇ ਛਬੀਲਾਂ ਜਿਹੜੀਆਂ ਨੇ, ਮਿੱਠੇ ਜਲ ਦੇ ਜਿਹੜੇ ਲੰਗਰ ਨੇ, ਉਹ ਵੀ ਲਗਾਏ ਗਏ ਨੇ। ਸੋ ਉਸ ਨੂੰ ਲੈ ਕੇ ਉਚੇਚੇ ਪ੍ਰਬੰਧ ਦੇਖਣ ਨੂੰ ਮਿਲ ਰਹੇ ਹੈਗੇ ਨੇ। ਸੋ ਜ਼ਰੂਰ ਹੋਰ ਲੋਕਾਂ ਨਾਲ ਜਿਹੜੀ ਗੱਲਬਾਤ ਹੈ, ਸੰਗਤਾਂ ਨਾਲ, ਉਹ ਵੀ ਜਾਰੀ ਰੱਖਾਂਗੇ, ਕੀ ਕੀ ਖਾਸ ਪ੍ਰਬੰਧ ਜਿਹੜੇ ਨੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਣ ਨੂੰ ਮਿਲ ਰਹੇ ਹੈਗੇ। ਗੱਲਬਾਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ, ਜੋਤੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਬੋਹਰ।
ਅਬੋਹਰ ਤੋਂ।
ਹਾਂਜੀ।
ਕਿੱਦਾਂ ਦਾ ਲੱਗਾ ਦਰਸ਼ਨ ਦੀਦਾਰੇ ਕਰਕੇ ਇੱਥੇ?
ਗੁਰੂ ਘਰ ਦਾ ਦਰਸ਼ਨ ਤਾਂ ਦੇਖੋ ਹਮੇਸ਼ਾ ਨੂੰ ਸਾਰਿਆਂ ਨੂੰ ਹੀ ਹੋਣਾ ਚਾਹੀਦਾ ਦਰਸ਼ਨ, ਹੈ ਨਾ?
ਜੀ।
ਜਿਵੇਂ ਸੰਗਤ ਆ ਰਹੀ ਹੈ ਇੰਨੀ ਗਰਮੀ 'ਚ ਵੀ ਉਹਨਾਂ ਨੂੰ ਫੀਲ ਹੀ ਨਹੀਂ ਹੋ ਰਿਹਾ ਕਿ ਗਰਮੀ, ਇਹ ਸਭ ਗੁਰੂ ਸਾਹਿਬਾਨ ਦੀ ਕਿਰਪਾ ਹੈ।
ਦੇਖਿਆ ਜਾਵੇ Punjab ਦੇ ਵਿੱਚ ਖਾਸ ਕਰਕੇ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ, ਛਿਆਲੀ ਡਿਗਰੀ ਤੱਕ ਟੈਂਪਰੇਚਰ ਹੈਗਾ, ਫਿਰ ਵੀ ਲੋਕ ਗੁਰੂ ਘਰ ਨਤਮਸਤਕ ਹੋ ਰਹੇ ਨੇ।
ਹਾਂਜੀ, ਇਹ ਸ਼ਰਧਾ ਹੈ ਉਹਨਾਂ ਦੀ, ਗੁਰੂ ਪ੍ਰਤੀ ਆਪਣਾ ਪਿਆਰ ਹੈ ਉਹਨਾਂ ਦਾ। ਹਾਂਜੀ, ਇਹ ਹਮੇਸ਼ਾ ਬਣਿਆ ਹੀ ਰਹੂਗਾ ਐਵੇਂ। ਹਾਂਜੀ।
ਅੰਦਰ ਦਰਸ਼ਨ ਕੀਤਾ, ਕਿੱਦਾਂ ਦਾ ਮਨ ਨੂੰ ਮਹਿਸੂਸ ਹੋਇਆ?
ਬਹੁਤ ਅੱਛਾ ਦਰਸ਼ਨ ਹੋਇਆ, ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ, ਹੈ ਨਾ? ਗੁਰੂ ਸਾਹਿਬਾਨ ਦੇ ਆ ਕੇ ਦੇਖੋ ਪਰਮ ਪਿਤਾ ਜੀ ਹੈਗੇ ਆਪਣੇ, ਉਹਨਾਂ ਕੋਲ ਆ ਕੇ ਤਾਂ ਹਰੇਕ ਦਾ ਹੀ ਮਨ ਖੁਸ਼ ਹੁੰਦਾ ਹੈ ਨਾ। ਇਹ ਕਿਰਪਾ ਵਾਹਿਗੁਰੂ ਸਭ ਤੇ ਬਣਾਈ ਰੱਖੇ।
ਅੰਦਰ ਪ੍ਰਬੰਧ ਕਿੱਦਾਂ ਦੇ ਦੇਖਣ ਨੂੰ ਮਿਲੇ ਗਰਮੀ ਨੂੰ ਲੈ ਕੇ?
ਪਹਿਲੇ ਨਾਲੋਂ ਵੀ ਬਹੁਤ ਵਧੀਆ ਹੋ ਗਿਆ। ਜਿਵੇਂ ਤੁਸੀਂ ਦੇਖਿਆ ਸ਼ਾਵਰ ਲਗਾਤੇ ਨੇ ਸੰਗਤ ਲਈ ਤਾਂ ਕਿ ਉਹਨਾਂ ਨੂੰ ਗਰਮੀ ਫੀਲ ਨਾ ਹੋਵੇ। ਬਹੁਤ ਅੱਛਾ ਅਰੇਂਜਮੈਂਟ ਹੈ। ਈਵਨ ਕਿ ਸੇਵਾਦਾਰ ਵੀ ਅੱਜ ਕੱਲ੍ਹ ਬੱਚੇ ਵੀ ਆਏ ਨੇ ਸੇਵਾਦਾਰ ਅਲੱਗ ਅਲੱਗ ਜਥੇਬੰਦੀਆਂ ਤੋਂ, ਤੇ ਉਹਨਾਂ ਦਾ ਵੀ ਬਹੁਤ ਅੱਛਾ ਰਿਸਪੌਂਸ ਸੀ।
ਪ੍ਰਬੰਧ ਪਹਿਲੇ ਵੀ ਬਹੁਤ ਵਧੀਆ ਸੀ ਜੀ, ਹੁਣ ਹੋਰ ਵਧੀਆ ਹੋ ਗਏ।
ਸਤਿ ਸ਼੍ਰੀ ਅਕਾਲ ਵੀਰ ਜੀ। ਕਿੱਦਾਂ ਦੇ ਦਰਸ਼ਨ ਹੋਏ ਅੰਦਰ?
ਬਹੁਤ ਵਧੀਆ ਦਰਸ਼ਨ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਵਧੀਆ ਲੱਗਾ? ਦੁਬਾਰਾ ਕਦੋਂ ਪਲੈਨਿੰਗ ਹੈ ਫਿਰ ਆਉਣ ਦੀ ਇੱਥੇ?
ਬਸ ਜਦੋਂ ਬਾਬਾ ਜੀ ਨੇ ਬੁਲਾਇਆ, ਜ਼ਰੂਰ ਆਵਾਂਗੇ ਜੀ। ਖੁਸ਼ੀ ਹੁੰਦੀ ਹੈ ਕਿ ਅਸੀਂ ਤਾਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਆਈਏ, ਬਾਕੀ ਬਾਬਾ ਜੀ ਦੀ ਮੌਜ ਹੈ ਜੀ।
ਪਰਮਾਤਮਾ ਤੰਦਰੁਸਤੀਆਂ ਬਖਸ਼ਣ ਜੀ, ਧੰਨਵਾਦ। ਸੋ ਕਹਿ ਲਈਏ ਕਿ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ, ਚਾਹੇ ਗਰਮੀ ਦਾ ਪ੍ਰਕੋਪ ਵਾਧਾ ਹੋਇਆ ਜ਼ਰੂਰ ਨਜ਼ਰ ਆ ਰਿਹਾ, ਪਰ ਸੰਗਤਾਂ ਦੀ ਜੋ ਆਮਦ ਹੈਗੀ ਆ, ਸੰਗਤਾਂ ਜਿਸ ਤਰੀਕੇ ਨਾਲ ਗੁਰੂ ਘਰ ਦੇ ਵਿੱਚ ਪਹੁੰਚ ਰਹੀਆਂ ਹੈਗੀਆਂ ਨੇ, ਉਸ ਅੱਗੇ ਇਹ ਗਰਮੀ ਦਾ ਪ੍ਰਕੋਪ ਜ਼ਰੂਰ ਫਿੱਕਾ ਪੈ ਰਿਹਾ ਆ। ਸੋ ਆਓ ਦਰਸ਼ਨ ਦੀਦਾਰੇ ਕਰੋ, ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਵੋ। ਗਰਮੀ ਚਾਹੇ ਜ਼ਰੂਰ ਆ, ਪਰ ਜਦੋਂ ਇਸ ਸਥਾਨ ਤੇ ਆਪਾਂ ਪਹੁੰਚਦੇ ਹਾਂ, ਮਨ ਨੂੰ ਇੰਨਾ ਕੁ ਸਕੂਨ ਮਿਲਦਾ ਹੈ ਕਿ ਗਰਮੀ ਮਹਿਸੂਸ ਹੀ ਨਹੀਂ ਹੁੰਦੀ। ਸੋ ਆਓ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਵੋ, ਹਾਜ਼ਰੀਆਂ ਭਰੋ, ਖੁਸ਼ੀਆਂ ਪ੍ਰਾਪਤ ਕਰੋ। ਮੈਨੂੰ ਦਿਓ ਇਜਾਜ਼ਤ, scroll punjab ਦੇ ਲਈ ਮੈਂ ਸਿਮਰਦੀਪ ਸਿੰਘ, amritsar.